ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ, ਤਾਜੀ ਸੂਈ ਵੀ ਆ, ਇੱਕ ਕੱਟਾ ਬਾਈ ਕੋਲੇ। ਤੇ ਜਿਸ ਘਰ ਤੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜਗਦੀਪ ਸਿੰਘ ਹੈ ਜੀ, ਪਿੰਡ ਘੰਡਾ ਬੰਨਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਦੇ?
ਇੱਧਰ ਭਾਈ ਰੂਪਾ ਰਹਿ ਜਾਂਦਾ ਜੀ ਤੇ ਨਾਲ ਹੀ ਢਵਾਲੀ ਤੇ ਛੰਨਾ ਕਲਾ ਹੁੰਦਾ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਸੱਤ ਸੌ ਅਠਾਸੀ ਅਠਾਈ ਪੰਜ ਸੌ ਸੈਂਤੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈਡ ਦੇ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਹੀ ਸੂਆ ਸੂਈ ਜੀ।
ਪਹਿਲਾ ਸੂਆ ਸੂਈ ਵੀ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਹ ਕੁ ਦਿਨ ਹੋਏ ਆ ਜੀ ਸੂਈ ਨੂੰ।
ਵੀਹ ਕੁ ਦਿਨ ਹੋ ਗਏ। ਬੱਚਾ ਕੀ ਆ ਮਗਰ?
ਬੱਚਾ ਮਗਰ ਬੱਚਾ ਦਾ ਜੀ।
ਬੱਚਾ ਬਾਈ ਕਿੱਥੇ ਖੜਾ?
ਉਹ ਖੜਾ ਪਰਾਂ।
ਉਹ ਖੜਾ ਹੈ ਬੱਚਾ ਬਾਈ, ਮਗਰ ਬੱਚਾ ਗਾ। ਠੀਕ ਆ ਬਾਈ। ਤੇ ਦੁੱਧ ਕਿੰਨਾ ਹੁਣ ਨੈਟ?
ਦੁੱਧ ਵੀ ਪੰਜ ਕੁ ਕਿਲੋ ਹੋਊਗਾ ਦੋਨੇ ਡੰਗਾਂ ਦਾ।
ਦੋਨੇ ਡੰਗਾਂ ਦਾ।
ਹਾਂ।
ਠੀਕ ਆ, ਪੰਜ ਲੀਟਰ ਦੋਨੇ ਡੰਗਾਂ ਦਾ। ਵਾਧੂ ਦੁੱਧ ਆ?
ਹੂੰ। ਵਾਧੂ ਵਾਧੂ ਦੁੱਧ ਵੱਧ ਹੀ ਜਾਣੀ, ਕੜ ਹਜੇ ਚੱਲਿਆ ਨਹੀਂ ਬਈ।
ਕੜ ਕੁੜ ਚੱਲ ਪਿਆ ਕਿ ਨਹੀਂ? ਚੱਲਿਆ ਨਹੀਂ ਹਜੇ।
ਹੂੰ।
ਠੀਕ ਆ। ਫੇਸ ਚੰਗਾ, ਸਾਹੀਵਾਲ?
ਹਾਂ, ਸਾਹੀਵਾਲ ਆ ਜੀ।
ਸਾਹੀਵਾਲ ਹਨਾ। ਤੇ ਫੈਂਟ ਬਹੁਤ ਹੁੰਦੀ ਹੈ,
ਫੈਟ ਆਉਂਦੀ ਹੈ ਜੀ, ਪੰਜ ਸੱਤ ਆਉਂਦੀ।
ਗਰਮੀ ਬਿਲਕੁਲ ਨਹੀਂ ਮੰਨਦੀ ਨਾ।
ਹਾਂ।
ਠੀਕ ਆ ਬਾਈ। ਥਣ ਚੰਗਾ ਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ। ਤੇ ਤੋਰ ਦੋ ਬਾਈ ਮੜੀ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਅਠੱਤੀ ਕੁ ਹਜ਼ਾਰ ਰੁਪਈਆ ਜੀ।
ਅਠੱਤੀ ਹਜ਼ਾਰ ਰੁਪਇਆ। ਮਾਨਤਾਨ ਹੋ ਜੀ ਬਾਈ?
ਮਾਨ ਤਾਨ ਕਰਦੇ ਆ।
ਅਠੱਤੀ ਹਜ਼ਾਰ ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਉਧਰ ਨੂੰ ਲੈ ਚਲੋ ਅੰਦਰ। ਰਾਜੀ ਆ, ਸਮੀ ਭਲੀ ਆ, ਥਣ ਲੇਵਾ ਚੰਗਾ ਬਾਈ। ਚਵਾਈ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਆ ਜੀ।
ਇੱਕ ਨੰਬਰ ਆ ਬਾਈ।
ਹਾਂ, ਉਹ ਆਪਾਂ ਤਾਂ ਮਸ਼ੀਨ ਤੇ ਹੀ ਚੋਣੇ ਆਗੇ ਤੇ ਕਈ ਲਾਈਟ ਲੂਟ ਭੱਜ ਜਾਂਦੀ, ਹੱਥੀਂ ਵੀ ਚੋ ਲਈਦੀ ਹੈਗੀ, ਕੋਈ ਦਿੱਕਤ ਨਹੀਂ।
ਠੀਕ ਆ। ਠੀਕ ਆ, ਹੁਣ ਠੰਡੀ ਆ। ਠੀਕ ਆ।
ਹਾਂ ਹਾਂ।
ਹੂੰ ਚਵਾਈ ਚੁਈ ਦੀ ਬਾਈ ਕਹਿੰਦਾ ਓਕੇ ਆ। ਤੇ ਚਵਾਈ ਜਿਹੜੀ ਇਹਦੀ ਬਾਈ ਕਹਿੰਦਾ ਆਪਾਂ ਮਸ਼ੀਨ ਨਾਲ ਵੀ ਕਰ ਲੈਨੇ ਆ, ਕਈ ਵਾਰੀ ਬਾਈ ਕਹਿੰਦਾ ਹੱਥੀਂ ਵੀ ਕਰ ਲੈਨੇ ਆ, ਤਾਂ ਵੀ ਕੋਈ ਚੱਕਰ ਨਹੀਂਗਾ ਬਾਈ। ਜਿਵੇਂ ਮਰਜ਼ੀ ਚੋਲਾ, ਚਾਹੇ ਮਸ਼ੀਨ ਨਾਲ ਚੋਲਾ, ਚਾਹੇ ਹੱਥੀਂ ਚੋਲਾ ਬਾਈ। ਠੀਕ ਆ। ਅੱਗੇ ਭਰਾ ਕੱਟਾ, ਕਿੰਨੀ ਕੁ ਉਮਰ ਆ ਕੱਟੇ ਦੀ ਬਾਈ?
ਇਹਨੇ ਦੁੱਗ ਦੇ ਦੰਦ ਸਿੱਟੇ ਆ ਜੀ ਹੁਣ।
ਅੱਛਾ, ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਹਾਂ। ਉਹਨੇ ਪਹਿਲੇ ਸੂਏ ਚੌਦਾਂ ਲੀਟਰ ਦਿੱਤਾ ਸੀਗਾ।
ਚੌਦਾਂ ਲੀਟਰ। ਠੀਕ ਆ ਬਾਈ, ਪਹਿਲੇ ਸੂਏ।
ਹਾਂ ਹਾਂ। ਹਾਂ, ਦੂਜੇ ਸੂਏ ਦਾ ਇਹ ਕੱਟਾ ਹੈਗਾ।
ਹੂੰ ਠੀਕ ਆ,
ਤੀਜੇ ਸੂਏ ਨੂੰ ਆਪਾਂ ਮੱਝ ਵੇਚਤੀ ਸੀਗੀ ਇਹ।
ਠੀਕ ਆ ਬਾਈ। ਅਹ ਕਿਹੜੇ ਟੀਕੇ ਦਾ ਪਤਾ ਕੁਛ?
ਟੀਕੇ ਦਾ ਨਹੀਂ ਪਤਾ, ਇਹ ਨਾ ਉੱਥੇ ਕੱਟੇ ਤੋਂ ਲਵਾ ਕੇ ਲਿਆਏ ਸੀਗੇ ਮੱਝ।
ਠੀਕ ਆ ਬਾਈ।
ਉਹ ਦੱਸਦੇ ਸੀ, ਕਹਿੰਦੇ ਵੀ ਸਾਡੇ ਕੋਲੇ ਜਬਰਾਜ ਦਾ ਕੱਟਾ ਹੈਗਾ।
ਹੂੰ ਠੀਕ ਆ ਬਾਈ।
ਹਾਂ। ਉਹ ਆਏ ਨਹੀਂ ਹੁਣ ਆਪਾਂ ਨੂੰ ਪਤਾ ਵੀ ਇਹ ਪੱਕਾ ਹੈਗਾ ਵੀ ਆ ਉਹਨਾਂ ਦਾ ਕਿ ਨਾ।
ਅਹ ਕੀ ਮੁੱਲ? ਅਹ ਮੱਝਾਂ ਤਾਂ ਨਹੀਂ ਕ੍ਰਾਸ ਕਰਨ ਲੱਗਿਆ ਇਹ?
ਨਹੀਂ, ਮੱਝਾਂ ਨਹੀਂ ਹਜੇ ਕ੍ਰਾਸ ਕਰਾਉਣੀਆਂ।
ਠੀਕ ਆ ਬਾਈ। ਕੀ ਮੁੱਲ ਬਾੜੀ ਇਹਦਾ?
ਇਹ ਤਾਂ ਸੱਠ ਕੁ ਹਜ਼ਾਰ ਰੁਪਏ ਕਰ ਲੈਣੇ।
ਸੱਠ ਹਜ਼ਾਰ ਰੁਪਏ। ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰਦੇ ਆ।
ਠੀਕ ਆ ਬਾਈ, ਸੱਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਸੀਲ ਠੰਡਾ ਬਥੇਰਾ, ਚਾਹੇ ਜਵਾਕ ਖੋਲੀ ਫਿਰਨ ਤਾਂ ਵੀ ਨਹੀਂ ਕੋਈ ਦਿੱਕਤ।
ਠੀਕ ਆ ਬਾਈ।
ਹਾਂ, ਵੀ ਜਾਂ ਮਾਰਦਾ ਹੋਊ, ਚਾਹੇ ਪਸ਼ੂਆਂ 'ਚ ਖੁੱਲਾ ਫਿਰਦਾ ਰਹੇ।
ਠੀਕ ਆ।
ਹਾਂ।
ਹੂੰ ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।